ਭਾਈ ਅੰਮ੍ਰਿਤਪਾਲ ਸਿੰਘ ਖ਼ਾਲਸਾ, ਜੋ ਕਿ NSA ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ। ਭਾਈ ਅੰਮ੍ਰਿਤਪਾਲ ਸਿੰਘ ਖ਼ਾਲਸਾ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਮਿਲ ਕੇ ਆਏ ਉਹਨਾਂ ਦੇ ਵਕੀਲ, ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖ਼ਾਲਸਾ ਨੇ ਸਾਡੇ ਵਿਸ਼ੇਸ਼ ਪ੍ਰਤੀਨਿਧੀ ਜਤਿੰਦਰ ਦੇਵਗਨ ਨਾਲ ਇੱਕ ਇੰਟਰਵਿਊ ਕਰਕੇ ਪੰਥਕ ਹਲਕਿਆਂ ਵਿੱਚ ਹਲਚਲ ਪੈਦਾ ਕਰ ਦਿੱਤੀ ਹੈ। ਆਓ ਵੇਖਦੇ ਹਾਂ ਇਸ ਇੰਟਰਵਿਊ ਦੇ ਕੁਝ ਅੰਸ਼।
ਅੱਜ ਸਾਡੇ ਨਾਲ ਬਣੇ ਹੋਏ ਹਨ ਪੰਥਕ ਧਿਰਾਂ ਦੇ ਸਿਰਮੌਰ ਆਗੂ, ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖ਼ਾਲਸਾ, ਜੋ ਕਿ ਅੰਮ੍ਰਿਤਪਾਲ ਸਿੰਘ ਜੀ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਮਿਲ ਕੇ ਆਏ ਹਨ ਤੇ ਉਹਨਾਂ ਨੇ ਪਿਛਲੇ ਦਿਨੀਂ ਐਲਾਨ ਕੀਤਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਚੋਣ ਲੜਨਗੇ। ਅੱਜ ਉਹਨਾਂ ਨਾਲ ਮਿਲ ਕੇ ਵਿਸਤਾਰਪੂਰਵਕ ਜਾਣਕਾਰੀ ਲੈਂਦੇ ਹਾਂ ਤੇ ਜਨਤਾ ਮੂਹਰੇ ਇਹ ਰੱਖਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀ, ਡਿਬਰੂਗੜ੍ਹ ਜੇਲ੍ਹ ਤੋਂ ਆਏ ਹੋ ਕਈ ਦਿਨਾਂ ਬਾਅਦ।
ਹਾਂਜੀ, ਹਾਂਜੀ।
ਤੇ ਖਡੂਰ ਸਾਹਿਬ ਤੋਂ ਕਹਿੰਦੇ ਵੀ ਉਹ ਲੜਨਗੇ, ਇਹ ਆਈਡੀਆ ਕਿੱਥੋਂ ਆਇਆ ਤੇ ਕਿਹਨੇ ਦਿੱਤਾ ਜੀ?
ਦੇਖੋ, ਇਹ ਆਈਡੀਆ ਜਿਹੜਾ ਹੈਗਾ, ਕਿਉਂਕਿ ਸਿੱਖ ਸੰਗਤ ਜਿਹੜੀ ਸੀ ਉਹ ਸਾਰੇ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਇਹ ਗੱਲ ਸੀਗੀ, ਉਹਨਾਂ ਦੀ ਮੰਗ ਸੀ ਕਿ ਜਿਹੜਾ ਗ੍ਰਿਫਤਾਰੀ ਹੋਈ ਭਾਈ ਅੰਮ੍ਰਿਤਪਾਲ ਸਿੰਘ ਖ਼ਾਲਸਾ ਦੀ, ਜਦੋਂ ਕਿ ਉਹ ਅੰਮ੍ਰਿਤ ਛਕਾ ਰਹੇ ਸੀ ਤੇ ਖਾਲਸਾ ਪੰਥ ਦਾ ਪ੍ਰਚਾਰ ਤੇ ਪ੍ਰਸਾਰ ਕਰ ਰਹੇ ਸੀ, ਉਹ ਨੌਜਵਾਨਾਂ ਨੂੰ ਨਸ਼ਿਆਂ ਦੀ ਲਾਹਨਤ ਤੋਂ ਦੂਰ ਕਰ ਰਹੇ ਸੀ ਤੇ ਉਹ ਇੱਕ ਐਸੇ ਸਮਾਜ ਦੀ ਸਿਰਜਣਾ ਕਰ ਰਹੇ ਸੀ ਜਿਸ ਦਾ ਆਧਾਰ ਜਿਹੜਾ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਲਗੀਧਰ ਪਾਤਸ਼ਾਹ ਦੀ ਵਿਚਾਰਧਾਰਾ ਸੀ। ਉਸ ਸਮੇਂ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਗ੍ਰਿਫਤਾਰ ਕਰਕੇ ਇੱਕ ਨੈਤਿਕ ਤੌਰ ਤੇ ਵੀ ਬਹੁਤ ਨਿਕੰਮਾ ਕਦਮ ਚੁੱਕਿਆ, ਕਾਨੂੰਨੀ ਤੌਰ ਤੇ ਵੀ ਨਿਕੰਮਾ ਜਿਹੜਾ ਚੁੱਕਿਆ, ਤੇ ਉਹ ਜਿਹੜਾ ਉਸ ਦੇ ਖਿਲਾਫ ਜਨਤਾ ਦਾ ਫਤਵਾ ਇਤਿਹਾਸ ਦੇ ਵਿੱਚ ਜ਼ਰੂਰ ਦਰਜ ਹੋਣਾ ਚਾਹੀਦਾ। ਤੇ ਜਨਤਾ ਦਾ ਫਤਵਾ ਸਿਰਫ ਵੋਟਾਂ ਵੇਲੇ ਹੀ ਦਿੱਤਾ ਜਾ ਸਕਦਾ, ਚੋਣਾਂ ਵੇਲੇ ਹੀ ਦਿੱਤਾ ਜਾ ਸਕਦਾ, ਉਹ ਫਤਵਾ ਜਿਹੜਾ ਹੈ ਉਹ ਮਿਲ ਨਹੀਂ ਸਕਦਾ। ਤੇ ਉਹ ਫਤਵਾ ਜ਼ਰੂਰ ਲਿਆ ਜਾਵੇ। ਉਹ ਫਤਵਾ ਤਾਂ ਹੀ ਲਿਆ ਜਾ ਸਕਦਾ ਜੇ ਭਾਈ ਅੰਮ੍ਰਿਤਪਾਲ ਸਿੰਘ ਆਪ ਚੋਣ ਮੈਦਾਨ ਵਿੱਚ ਆਉਣ। ਤੇ ਪਾਰਲੀਮੈਂਟ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਤੇ ਉਹ ਚੋਣ ਮੈਦਾਨ ਦੇ ਵਿੱਚ ਆਉਣਾ ਉਹਨਾਂ ਦਾ ਸਾਰੀ ਸੰਗਤ ਦੀ ਇਹ ਭਾਵਨਾ ਸੀ। ਮੈਂ ਉਹਨਾਂ ਨੂੰ ਕਈ ਮੀਟਿੰਗਾਂ ਤੋਂ ਅੱਡ ਅੱਡ ਥਾਵਾਂ ਦੀਆਂ ਸੰਗਤ ਦੀਆਂ ਭਾਵਨਾਵਾਂ ਬਾਰੇ ਦੱਸ ਰਿਹਾ ਸੀ ਤੇ 24 ਤਰੀਕ ਦੀ ਮੀਟਿੰਗ ਵਿੱਚ, 24 ਅਪ੍ਰੈਲ ਦੀ ਮੀਟਿੰਗ ਵਿੱਚ ਵੀ ਇਹ ਭਾਵਨਾਵਾਂ ਦੱਸੀਆਂ ਤੇ ਉਹਨਾਂ ਨੇ ਸੰਗਤ ਦੇ ਫੈਸਲੇ ਮੂਹਰੇ ਜੀ ਕਹਿੰਦੇ ਸਿਰ ਝੁਕਾਉਂਦਿਆਂ ਇਹ ਫੈਸਲਾ ਲਿਆ ਕਿ ਉਹ ਖਡੂਰ ਸਾਹਿਬ ਤੋਂ ਪਾਰਲੀਮੈਂਟ ਦੀ, ਲੋਕ ਸਭਾ ਦੀ ਚੋਣ ਲੜਨਗੇ।
ਜੇਕਰ ਜਨਤਾ ਉਹਨਾਂ ਨੂੰ ਫਤਵਾ ਦੇ ਦਿੰਦੀ ਹੈ, ਖਡੂਰ ਸਾਹਿਬ ਤੋਂ ਲੋਕ ਸਭਾ ਦਾ ਮੈਂਬਰ ਬਣਾ ਦਿੰਦੀ ਹੈ, ਤਾਂ ਇਹਦੇ ਨਾਲ ਕੀ ਫਾਇਦਾ ਹੋਊਗਾ?
ਦੇਖੋ, ਫਾਇਦਾ ਇਹ ਹੋਊ ਕਿ ਇੱਕ ਤਾਂ ਸਰਕਾਰ ਦੇ ਖਿਲਾਫ ਫਤਵਾ ਹੋ ਗਿਆ ਜੀ। ਜਿਹੜੀ ਇਹ ਸਰਕਾਰ ਨੇ ਇਹ ਬੜਾ ਗੈਰ ਜਮਹੂਰੀ ਜਿਹੜਾ ਸੀ ਤੇ ਗਲਤ ਕਦਮ ਚੱਕਿਆ ਸੀ, ਉਹ ਜਿਹੜਾ ਹੈ ਫਤਵਾ ਦਿੱਤਾ ਗਿਆ ਤੇ ਉਹ ਰੱਦ ਕਰ ਦਿੱਤਾ ਗਿਆ ਜੀ। ਦੂਸਰੀ ਗੱਲ ਜਿਹੜੀ ਹੋਊ, ਇਹਦੇ ਨਾਲ ਖਾਲਸਾ ਪੰਥ ਨੂੰ ਬੜੀ ਤਾਕਤ ਮਿਲੂਗੀ ਜੀ। ਕਿ ਖਾਲਸਾ ਪੰਥ ਦੇ ਜਿਹੜੇ ਮਰਿਆਦਾ ਦਾ ਪ੍ਰਚਾਰ ਕਰਦੇ ਸੀ, ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਗਿਆ ਤੇ ਅੰਮ੍ਰਿਤ ਸੰਚਾਰ ਜਿਹੜਾ ਸੀ ਉਹ ਠੀਕ ਹੈ।
ਤੇ ਜੋ ਪ੍ਰਚਾਰ ਭਾਈ ਅੰਮ੍ਰਿਤਪਾਲ ਸਿੰਘ ਕਰ ਰਹੇ ਸੀ, ਉਹ ਇਤਿਹਾਸ ਦੇ ਵਿੱਚ ਸਹੀ ਦਰਜ ਹੋਊ ਔਰ ਇਹ ਇਤਿਹਾਸਕ ਗੱਲ ਹੋਊਗੀ। ਉਹਨਾਂ ਦੀ ਜਿਹੜੀ ਜਿੱਤ ਹੈ ਤੇ ਇਤਿਹਾਸ ਦੇ ਵਿੱਚ ਦਰਜ ਹੋਊ, ਦੁਨੀਆ ਰਹੇ ਨਾ ਰਹੇ, ਉਹ ਹਮੇਸ਼ਾ ਇਤਿਹਾਸ ਦਾ ਹਿੱਸਾ ਰਹੂ।
ਇਹ ਐਨਐਸਏ ਟੁੱਟ ਜੂ ਫਿਰ?
ਦੇਖੋ, ਐਨਐਸਏ ਟੁੱਟਣ ਦੀ ਜਾਂ ਨਾ ਟੁੱਟਣ ਦੀ ਉਹ ਗੱਲ ਜਿਹੜੀ ਆ, ਉਹ ਇੱਕ ਮੋਰਲ ਪ੍ਰੈਸ਼ਰ ਹੁੰਦਾ ਹੈ। ਉਹ ਮੋਰਲ ਪ੍ਰੈਸ਼ਰ ਦਾ ਉਸ ਸਮੇਂ ਜਿਹੜਾ ਹੈ ਦੇਖਿਆ ਜਾਊ ਵੀ ਕਿੰਨਾ ਕੁ ਪ੍ਰੈਸ਼ਰ।
ਨਹੀਂ, ਸਿੱਖ ਕੌਮ ਤਾਂ ਫਿਰ ਉਹਨੂੰ ਸਿੱਖ ਕੌਮ ਤਾਂ ਇਹੀ ਹੈ ਨਾ ਵੀ ਜੇ ਐਨਐਸਏ ਟੁੱਟੇ ਤਾਂ ਫਤਵਾ ਦਈਏ, ਫਿਰ ਹੀ ਐਨਐਸ ਫਾਇਦਾ ਹੈ।
ਨਹੀਂ, ਐਨਐਸਏ ਫਿਰ ਜਿਹੜੀ ਸਰਕਾਰ ਨੂੰ ਤੋੜਨੀ ਪਊ ਜਦੋਂ ਲੋਕਾਂ ਦਾ ਫਤਵਾ ਆ ਗਿਆ।
ਠੀਕ ਹੈ ਜੀ।
ਹਾਂਜੀ।
ਕਈ ਆਗੂ ਹੋਰ ਵੀ ਕਹਿੰਦੇ ਜਿੱਤੇ ਨੇ ਅੰਦਰ ਬੈਠੇ, ਤੇ ਫਿਰ ਉਹਨਾਂ ਦੇ ਜਿਹੜਾ ਜੋ ਵੀ ਧਾਰਾ ਲੱਗੀਆਂ ਸੀ ਉਹ ਟੁੱਟੀਆਂ?
ਹਾਂ, ਟੁੱਟੀਆਂ ਜੀ।
ਅੱਛਾ ਜੀ।
ਹਾਂ, ਜਿਵੇਂ ਹੁਣ ਸਿਮਰਨਜੀਤ ਸਿੰਘ ਮਾਨ ਜਿੱਤਿਆ ਸੀ, ਇਹਨੂੰ ਰਾਤੋਂ ਰਾਤ ਹਵਾਈ ਜਹਾਜ਼ ਤੇ ਬਿਠਾ ਕੇ ਇੱਥੇ ਰਿਹਾ ਕਰਕੇ ਅੰਮ੍ਰਿਤਸਰ ਭੇਜਤਾ।
ਅੱਛਾ ਜੀ।
ਅਤਿੰਦਰਪਾਲ ਸਿੰਘ ਦੇ ਹੋਰ ਬਹੁਤ ਹੋਏ।
ਤੇ ਤੁਸੀਂ ਫਿਰ ਖਡੂਰ ਸਾਹਿਬ ਪ੍ਰਚਾਰ ਕਰਨ ਜਾਓਗੇ ਜੀ?
ਲਾਜ਼ਮੀ ਜਾਊਂ ਜੀ, ਲਾਜ਼ਮੀ ਜਾਊਂ।
ਤੇ ਜਾ ਕੇ ਵੀ ਆਏ ਹੋ?
ਹਾਂ, ਜਾ ਕੇ ਵੀ ਆਇਆ, ਬਹੁਤ ਵਾਰੀ ਜਾਂਦਾ ਰਿਹਾ ਮੈਂ।
ਕੀ ਰਿਸਪੌਂਸ ਆ ਉੱਥੋਂ ਦੇ ਲੋਕਾਂ ਦਾ ਜੀ?
ਉੱਥੋਂ ਦਾ ਬਹੁਤ ਜਿਹੜਾ ਹੈ ਤੂਫਾਨ ਆਇਆ ਹੋਇਆ ਜੀ। ਉੱਥੇ ਇੰਨੀ ਹਲਚਲ ਮਚੀ ਹੋਈ ਹੈ, ਇੰਨੀ ਉੱਥੇ ਲਹਿਰ ਹੈ ਉਹ ਸੰਤੁਸ਼ਟੀ ਦੀ ਤੇ ਖੁਸ਼ੀ ਦੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਹੈ ਬਤੌਰ ਉਮੀਦਵਾਰ ਮੈਦਾਨ ਵਿੱਚ ਆ ਗਏ ਕਿ ਉੱਥੇ ਰਿਕਾਰਡ ਤੋੜ ਜਿੱਤ ਹੋਊਗੀ ਔਰ ਸਾਰੇ ਬਾਕੀ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ।
ਬਾਕੀ ਪਾਰਟੀਆਂ ਆਪਣੇ ਸਿੱਖ ਕੌਮ ਲਈ ਜਾਂ ਭਾਈ ਅੰਮ੍ਰਿਤਪਾਲ ਸਿੰਘ ਲਈ ਆਪਦੇ ਕੈਂਡੀਡੇਟ ਪਿੱਛੇ ਨਹੀਂ ਹਟਾ ਰਹੀਆਂ?
ਦੇਖੋ ਜੀ, ਇਹ ਤਾਂ ਮੈਨੂੰ ਪਤਾ ਨਹੀਂ ਉਹਨਾਂ ਦਾ ਆਪਦੀਆਂ ਪਾਰਟੀਆਂ, ਉਹਨਾਂ ਦਾ ਕੀ ਨਿਸ਼ਚੈ, ਕੀ ਫੈਸਲਾ ਲੈਣਗੇ ਉਹ।
ਤੁਹਾਨੂੰ ਅਧਿਕਾਰਤ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਨੋਮੀਨੇਟ ਕੀਤਾ ਹੋਇਆ ਹੈ, ਕੀ ਤੁਸੀਂ ਉਹਨਾਂ ਨੂੰ ਅਪੀਲ ਕੀਤੀ ਜਾਂ ਕੋਈ ਅਪਰੋਚ ਕੀਤੀ?
ਨਹੀਂ ਜੀ, ਅਸੀਂ ਅਪੀਲ ਨਹੀਂ ਕਰਨੀ, ਉਹ ਤਾਂ ਉਹਨਾਂ ਨੇ ਆਪ ਹੀ ਫੈਸਲਾ ਲੈਣਾ। ਜੇ ਉਹ ਭਾਈ ਸਾਹਿਬ ਦਾ ਉਹ ਹਮਾਇਤ ਕਰਨਗੇ ਤਾਂ ਅਸੀਂ ਉਹਨੂੰ welcome ਕਰਾਂਗੇ, ਸਵਾਗਤ ਕਰਾਂਗੇ।
ਨਹੀਂ, ਇੱਕ ਵਾਰ ਆਪਣੇ ਬੀਬੀ ਖਾਲੜਾ ਜੀ ਖੜੇ ਸੀ ਉੱਥੋਂ ਤੇ ਉਹਨਾਂ ਨੂੰ ਫਤਵਾ ਨਹੀਂ ਦਿੱਤਾ ਸੀਗਾ। ਕਿਤੇ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋ ਜਾਵੇ ਫਿਰ ਜਦੋਂ।
ਦੇਖੋ ਜੀ, ਬੀਬੀ ਖਾਲੜਾ ਜਿਹੜੇ ਸੀ ਉਹ ਬਤੌਰ ਆਜ਼ਾਦ ਉਮੀਦਵਾਰ ਨਹੀਂ ਖੜੇ ਸੀ, ਉਹ ਆਪਣਾ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਪਾਰਟੀ ਬਣਾਈ ਹੋਈ ਸੀ ਉਦੋਂ, ਉਹ ਇਹਨਾਂ ਦੀ ਪਾਰਟੀ 'ਚ ਨਹੀਂ ਉਹ ਖੜੇ ਸੀ। ਬਾਕੀ ਕੁਰਬਾਨੀ ਬੜੀ ਮਹਾਨ ਸੀ ਸਰਦਾਰ ਜਸਵੰਤ ਸਿੰਘ ਖਾਲੜਾ ਦੀ, ਬਹੁਤ ਵੱਡੀ ਕੁਰਬਾਨੀ ਹੈ ਤੇ ਬੀਬੀ ਵੀ ਬੜੀ ਕੁਰਬਾਨੀ ਦੀ ਮਾਲਕ ਹੈ। ਉਹ ਫਤਵਾ ਕਿੰਨਾ ਹਾਲਤਾਂ 'ਚ ਦੇਤਾ, ਕਿੰਨਾ 'ਚ ਦੇਤਾ, ਉਹਨਾਂ ਤੇ ਮੈਂ ਕੋਈ ਨਹੀਂ ਗੱਲ ਕਰਨੀ ਚਾਹੁੰਦਾ, ਪਰੰਤੂ ਉਹ ਮੰਦਭਾਗਾ ਸੀ ਜਿਹੜਾ ਉਹਨਾਂ ਨੂੰ ਜਿੱਤ ਨਹੀਂ ਮਿਲੀ।
ਨਹੀਂ, ਤੁਸੀਂ ਬਾਕੀ ਪਾਰਟੀਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਵੀ ਤੁਸੀਂ ਆਪਦੇ ਉਮੀਦਵਾਰ ਬਿਠਾਓ ਜਾਂ ਪਿੱਛੇ ਕਰ ਲਓ ਜਾਂ?
ਨਹੀਂ ਜੀ, ਮੈਂ ਕੋਈ ਅਪੀਲ ਨਹੀਂ ਕਰਨਾ ਚਾਹੂੰਗਾ, ਪਰ ਉਹਨਾਂ ਦਾ ਇਹ ਨੈਤਿਕ ਫਰਜ਼ ਹੈ।
ਹਾਂਜੀ, ਸੰਵਿਧਾਨਿਕ ਹੱਕ ਹੈ ਵੀ ਉਹਨਾਂ ਦਾ।
ਹਾਂ, ਉਹ ਵੀ ਉਹ ਖੜਾ ਕਰ ਸਕਦੇ ਆ। ਮੈਂ ਨਹੀਂ ਕਹਿ ਸਕਦਾ ਵੀ ਵਾਪਸ ਕਰਾਓ, ਪਰੰਤੂ ਉਹਨਾਂ ਦਾ ਫਰਜ਼ ਹੈ ਕਿ ਵਾਪਸ ਲੈਣ।
ਠੀਕ ਹੈ। ਤੁਸੀਂ ਇੰਨੇ ਵਾਰ ਗਏ ਹੋ ਆਪਣੇ ਡਿਬਰੂਗੜ੍ਹ ਜੇਲ੍ਹ 'ਚ, ਸਾਡੀ ਨਿਗਾਹ 'ਚ ਵੀ 10-11 ਵਾਰ ਤੁਸੀਂ ਗਏ ਹੋ।
ਨਹੀਂ ਜੀ, 19-20 ਵਾਰ।
19-20 ਵਾਰ ਗਏ ਹੋ ਤੇ ਵੀ ਕਾਫੀ ਯਤਨ ਤੋਂ ਬਾਅਦ ਉਹਨਾਂ ਨੂੰ ਮਨਾਉਣਾ ਪਿਆ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੋਣ ਲੜਨ ਲਈ।
ਹਾਂ ਜੀ, ਇਹ ਠੀਕ ਹੈ ਤੁਹਾਡੀ ਗੱਲ, ਬਹੁਤ ਯਤਨ ਤੋਂ ਬਾਅਦ ਮਨਾਉਣਾ ਪਿਆ। ਉਹਨਾਂ ਨੇ ਜੇ ਪਹਿਲਾਂ ਮੰਨ ਜਾਂਦੇ ਤਾਂ ਸ਼ਾਇਦ 13 ਦੀਆਂ 13 ਸੀਟਾਂ ਤੇ ਚੋਣ ਲੜੀ ਜਾਂਦੀ।
ਅੱਛਾ, ਤੁਸੀਂ ਵੀ ਫਿਰ ਕਿਤੋਂ ਲੜਨਾ ਸੀ?
ਹੈਂ ਜੀ? ਨਹੀਂ ਜੀ, ਇਹ ਤਾਂ ਹੁਣ ਜਦੋਂ ਆਪਾਂ ਲੜਨਾ ਹੀ ਨਹੀਂ ਹੈ, ਹੁਣ ਆਪਾਂ ਦੱਸੀਏ ਮੈਂ ਲੜਨਾ ਸੀ ਜਾਂ ਨਹੀਂ ਲੜਨਾ ਸੀ।
ਨਹੀਂ, ਤੁਸੀਂ ਫਿਰ ਹੁਣ ਜਦੋਂ ਇੱਕ ਸੀਟ ਦਾ ਫੈਸਲਾ ਹੋਇਆ, ਤੁਸੀਂ ਵੀ ਆਪਦੀ ਕਿਸੇ ਸੀਟ ਦੀ ਕੁਰਬਾਨੀ ਦਿੱਤੀ ਹੋਣੀ ਹੈ।
ਕੋਈ ਕੁਰਬਾਨੀ ਦਿੱਤੀ ਹੋ ਜੀ।
ਕਿਹੜੀ ਸੀਟ ਤੋਂ ਲੜਨ ਦਾ ਤੁਹਾਡਾ?
ਨਹੀਂ ਜੀ, ਮੈਂ ਉਹ ਨਹੀਂ ਵੀ ਕਿਹੜੀ ਸੀਟ ਤੋਂ ਲੜਨ ਦਾ ਦਿੱਤਾ, ਪਰੰਤੂ ਕੁਰਬਾਨੀ ਤਾਂ ਦਿੱਤੀ ਹੋ।
ਚਲੋ, ਹੁਣ ਤੁਸੀਂ ਸਿੱਖ ਕੌਮ ਨੂੰ ਕੀ ਅਪੀਲ ਕਰਦੇ ਹੋ?
ਮੈਂ ਸਿੱਖ ਪੰਥ ਨੂੰ, ਖਾਲਸਾ ਪੰਥ ਨੂੰ ਇਹ ਅਪੀਲ ਕਰਦਾ ਕਿ ਜਿਹੜਾ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਜਿਹੜੀ ਚੁਣਾਵੀ ਲੜਾਈ ਹੋ ਰਹੀ ਹੈ, ਬੜੀ ਇਤਿਹਾਸਕ ਹੈ ਤੇ ਖਾਲਸਾ ਪੰਥ ਦੀ ਇੱਥੋਂ ਜਿੱਤ ਕਰਾਓ ਤੇ ਸਾਰੇ ਜਾਣੇ ਉੱਥੇ ਲੰਗੋਟ ਬੰਨ੍ਹ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਕੰਨੀਓਂ ਇਹ ਸਮਝਣ ਕਿ ਅਸੀਂ ਉਹ ਚੋਣ ਲੜ ਰਹੇ ਹਾਂ ਤੇ ਇੱਕ ਵੱਡੀ ਇਤਿਹਾਸਕ ਜਿੱਤ ਖਾਲਸਾ ਪੰਥ ਨੂੰ ਬਖਸ਼ਣ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਉਣ।
ਤੇ ਤੁਸੀਂ ਇੱਕ ਵਾਰ ਦੱਸਿਆ ਸੀ ਵੀ ਜੇਲ੍ਹ ਬਦਲੀ ਕਰਨ ਵਾਸਤੇ ਉਹ ਭੁੱਖ ਹੜਤਾਲ ਤੇ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਖੂਨ ਦੀਆਂ ਉਲਟੀਆਂ ਵੀ ਆ ਰਹੀਆਂ ਨੇ, ਤੇ ਹੁਣ ਉਹਨਾਂ ਦੀ ਕੀ ਹਾਲਤ ਹੈ ਤੇ ਭੁੱਖ ਹੜਤਾਲ ਵਾਪਸ ਲੈ ਲਈਏ ਕੀ?
ਨਹੀਂ, ਭੁੱਖ ਹੜਤਾਲ ਤਾਂ ਉਦੋਂ ਵਾਪਸ ਲੈ ਲਈ ਸੀ ਅਕਾਲ ਤਖ਼ਤ।